ਇਹ ਜਿਹੜਾ ਇਹਦੇ ਵਿੱਚ ਮੇਨ ਚਰਨਜੀਤ ਸਿੰਘ ਉਰਫ ਚੰਨਾ, ਇਹ ਪੁੱਤਰ ਫੁੰਮਣ ਸਿੰਘ, ਹਰੀਮਾਬਾਦ, ਥਾਣਾ ਕੋਟਲੀ ਸੂਰਤਮੱਲੀਆਂ ਦਾ ਰਹਿਣ ਵਾਲਾ ਹੈ। ਇਹਦੇ ਕੋਲ ਟੀ ਪੁਆਇੰਟ ਕਲਾਨੌਰ ਤੇ ਡਿਊਰਿੰਗ ਨਾਕਾਬੰਦੀ ਸਵਿਫਟ ਕਾਰ ਜਿਹੜੀ ਗੱਡੀ ਹੈ ਉੱਥੋਂ ਲੈ ਕੇ ਆ ਰਿਹਾ ਸੀ। ਉਹ ਜੋ ਨਾਕੇ ਤੋਂ ਰੋਕਿਆ, ਰੋਕਣ ਤੇ ਜੋ ਚੈੱਕ ਕੀਤਾ ਤੇ ਗੱਡੀ ਛੱਡ ਕੇ ਭੱਜਣ ਲੱਗਾ ਸੀਗਾ। ਇਹਦੇ ਕੋਲੋਂ ਮੋਮੀ ਕਾਗਜ਼ ਦੇ ਵਿੱਚ ਜਿਹੜਾ ਹੈਗਾ ਲਿਫਾਫਾ ਇੱਕਦਮ ਸੁੱਟਣ ਦੀ ਕੋਸ਼ਿਸ਼ ਕੀਤੀ, ਲੇਕਿਨ SHO Kalanaur police party ਨੇ ਮੁਸਤੈਦੀ ਨਾਲ ਇਹਨੂੰ ਚੈੱਕ ਕਰਕੇ ਜੋ ਚੈੱਕ ਕੀਤਾ ਤੇ ਇਹਦੇ ਵਿੱਚੋਂ 532 ਗ੍ਰਾਮ ਜਿਹੜੀ ਹੈਰੋਇਨ ਹੈ ਉਹ ਬਰਾਮਦ ਹੋਈ। ਸੋ ਇਹਦੇ ਸੰਬੰਧੀ ਥਾਣਾ ਕਲਾਨੌਰ ਵਿੱਚ ਮੁਕੱਦਮਾ ਦਰਜ ਕੀਤਾ NDPS act. ਸੋ ਬੰਦੇ ਨੂੰ ਮੌਕੇ ਤੇ ਅਰੈਸਟ ਕੀਤਾ ਹੈਗਾ। ਇਹਦੀ ਇਨਕਸ਼ਾਫ ਵਿੱਚ ਅੱਗੇ ਇਹਦੀ ਪੁੱਛਗਿੱਛ ਚ ਬੰਦੇ ਫਰਦਰ ਜਿਹੜੇ ਮੇਨ ਜਿਹੜੇ ਇਹਨੂੰ ਇਹਦੀ ਬੈਕ ਫੁੱਟ ਤੇ ਬੰਦੇ ਜਿਹੜੇ ਇਹਨੂੰ ਮੇਨ ਜਿਨ੍ਹਾਂ ਤੋਂ ਸਪਲਾਈ ਆ ਰਹੀ ਹੈ ਇਹਨੂੰ, ਉਹ ਗੁਰਲਾਲ ਸਿੰਘ ਰਡਿਆਣੇ ਦਾ ਤੇ ਇੱਕ ਹੈਗਾ ਸਾਹਿਬ ਸਿੰਘ ਹਰੀਮਾਬਾਦ ਦਾ। ਇਹ ਦੋਨੇ ਫੋਰਨ ਬੇਸਡ ਬੰਦੇ ਹੈਗੇ ਨੇ, ਬਾਹਰ ਹੀ ਅਮਰੀਕਾ 'ਚ ਰਹਿੰਦੇ ਨੇ। ਸੋ ਇਹਨਾਂ ਦੇ ਕਹਿਣ ਤੇ ਹੀ ਬੰਦਾ ਜਿਹੜਾ ਕੰਮ ਹੈ ਗੁਰਚਰਨ ਸਿੰਘ ਚੰਨਾ ਇਹ ਕੰਮ ਕਰ ਰਿਹਾ ਸੀ ਔਰ ਕਾਫੀ ਜਿਹੜੀ ਹੈਗੀ ਹੈ ਕਨਸਾਈਨਮੈਂਟ ਜਿਹੜੀ ਹੈਗੀ ਹੈ ਬਾਹਰੋਂ ਇਹ ਲੈ ਕੇ ਆਇਆ ਔਰ ਦੋ ਵਾਰਾਂ ਇਹ ਲੈ ਕੇ ਆਇਆ, ਅੰਮ੍ਰਿਤਸਰ ਤੋਂ ਲੈ ਕੇ ਆਇਆ ਕਨਸਾਈਨਮੈਂਟ। ਪਹਿਲਾਂ ਦੋ ਪੈਕਟ ਲੈ ਕੇ ਆਇਆ, ਉਹ ਬਟਾਲਾ ਰੋਡ ਤੇ, ਬਟਾਲਾ ਕਾਦੀਆਂ ਰੋਡ ਤੇ ਜੇ ਦੇਖ ਕਿਸੇ ਬੰਦੇ ਨੂੰ ਦੇ ਕੇ ਆਇਆ, ਅਨਨੋਨ ਬੰਦਿਆਂ ਨੂੰ।
ਕਿੰਨੇ ਬੰਦੇ ਸਰ ਇਨਵੋਲਵ ਹੈਗੇ ਇਹਦੇ ਵਿੱਚ?
ਇਹਦੇ ਵਿੱਚ ਫਿਲਹਾਲ ਜਿਹੜੇ ਮੇਨ ਜਿਹੜੇ ਬੈਕ ਤੇ ਨੇ ਉਹ ਗੁਰਲਾਲ ਤੇ ਸਾਹਿਬ ਸਿੰਘ ਜਿਹੜੇ ਹੈਗੇ ਨੇ ਬਾਹਰ ਫੋਰਨ ਬੇਸਡ ਨੇ ਤੇ ਇਹ ਜਿਹੜਾ ਬੰਦਾ ਫੜਿਆ ਹੈਗਾ ਚਰਨਜੀਤ ਸਿੰਘ ਚੰਨਾ, ਇਹ ਹਰੀਮਾਬਾਦ ਥਾਣਾ ਕੋਟ ਸੂਰਤ ਮੱਲੇ ਆ। ਫਰਦਰ ਅੱਗੇ ਇਹਦੀ ਇਨਵੈਸਟੀਗੇਟ ਕਰ ਰਹੇ ਹਾਂ, ਪੜਤਾਲ ਕਰ ਰਹੇ ਹਾਂ ਅਸੀਂ।
ਮਤਲਬ ਬਾਹਰ ਬਹਿ ਕੇ ਸਾਰਾ ਨੈਕਸਸ ਚਲਾ ਰਹੇ ਜੀ ਦੋਵੇਂ?
ਇਹ ਬਾਹਰ ਬਹਿ ਕੇ ਨੈਕਸਸ ਚਲਾ ਰਹੇ ਨੇ ਔਰ ਇਹ ਉਹਨਾਂ ਦੇ ਕਹਿਣ ਤੇ ਬੰਦਾ ਇਹ ਅੱਗੇ ਜਿਹੜੇ ਕਨਸਾਈਨਮੈਂਟ ਹੈ, ਜਿਹੜੇ ਸਮਾਨ ਚੱਕ ਰਿਹਾ ਹੈ।
ਇਹੀ ਬੰਦਾ ਉਹਨਾਂ ਦੇ ਸੰਪਰਕ ਵਿੱਚ ਹੈਗਾ ਕਿ ਜਾਂ ਇਸ ਤੋਂ ਇਲਾਵਾ ਹੋਰ ਵੀ ਬੰਦੇ ਹੈਗੇ ਨੇ?
ਇਹ ਫਰਦਰ ਹੁਣ ਅਸੀਂ ਕਰਕੇ ਇਹਨੂੰ ਜੇ ਫਿਲਹਾਲ ਦੋ ਬੰਦੇ ਜਿਹੜੇ ਮੇਨ ਬੈਕਫੁੱਟ ਤੇ ਇਹ ਕੰਮ ਕਰ ਰਹੇ ਨੇ, ਲੇਕਿਨ ਇਹ ਬੰਦਾ ਅਰੈਸਟ ਕੀਤਾ, ਇਹਦੀ ਅਰੈਸਟ ਪਾ ਕੇ ਫਰਦਰ ਪੜਤਾਲ ਕਰਾਂਗੇ, ਇਨਵੈਸਟੀਗੇਸ਼ਨ ਕਰਾਂਗੇ, ਅਗਾਂਹ ਹੋਰ ਜਿਹੜੀ ਚੇਨ ਹੈ ਉਹਨੂੰ ਬ੍ਰੇਕ ਕਰਾਂਗੇ।
ਇਹ ਕਦੋਂ ਤੋਂ ਵਿਦੇਸ਼ ਗਏ ਨੇ ਤੇ ਇਹਨਾਂ ਦੀ ਐਨਓਸੀ ਵਗੈਰਾ ਪਤਾ ਜਾਂਚ ਕੀਤੀ ਵੀ ਕਿੱਦਾਂ ਬਾਹਰ ਗਏ, ਕਿੱਦਾਂ ਨਹੀਂ?
ਐਗਜ਼ੈਕਟ ਟਾਈਮ ਤਾਂ ਨਹੀਂ ਇਹਦੇ ਬਾਰੇ ਪਤਾ, ਲੇਕਿਨ ਹੈ ਕਾਫੀ ਤਕਰੀਬਨ ਕੋਈ ਸਾਲ 2 ਸਾਲ ਤੋਂ ਹੈਗਾ ਇਹਨਾਂ ਦਾ ਬਾਹਰ ਹੈਗੇ ਨੇ।
ਸਰ, ਪਿਛਲੇ ਉਹਨਾਂ ਦੇ ਉੱਪਰ ਪੰਜ ਮੁਕੱਦਮੇ ਦਰਜ ਆ ਜਿਹੜੇ ਬੰਦਿਆਂ ਦਾ ਬਾਹਰ ਜਾਣ ਦਾ, ਚਾਰ
ਇਹਨਾਂ ਦਾ ਕੋਈ ਮਾਮਲਾ ਦਰਜ ਹੈਗਾ ਬਾਹਰ ਜਾਣ ਦਾ?
ਹਾਂ, ਇਹਨਾਂ ਵਿੱਚ ਬਿਲਕੁਲ ਬਿਲਕੁਲ ਇਹਦੇ ਵਿੱਚ ਜਿਹੜਾ ਹੈਗਾ ਮੇਨ ਗੁਰਲਾਲ ਹੈ, ਉਹਦੇ ਖਿਲਾਫ ਚਾਰ ਮੁਕੱਦਮੇ ਦਰਜ ਨੇ, ਐਨਡੀ ਦੇ ਤੇ ਲੜਾਈ ਝਗੜੇ ਦੇ ਪਰਚੇ ਦਰਜ ਨੇ।
ਚਾਰ ਮੁਕੱਦਮੇ ਇੱਕ ਤੇ ਆ ਜੀ। ਸਰ, ਫਿਰ ਇਹਨਾਂ ਦੀ ਐਨਓਸੀ ਕਿੰਨੇ ਇਸ਼ੂ ਕੀਤੀ ਬਾਹਰ ਜਾਣ ਵਾਸਤੇ?
ਐਨਓਸੀ ਕਿੱਦਾਂ ਜਾਰੀ ਹੋ ਗਈ?
ਐਲਓਸੀ ਜਾਰੀ ਇਹਨਾਂ ਦੀ ਕਰਾਈ ਗਈ ਹੈ।
ਐਨਓਸੀ ਇਹਨਾਂ ਨੂੰ ਸਰ, ਇੱਕ ਜਦੋਂ ਪਾਸਪੋਰਟ ਬਣਾਉਣ ਵਾਸਤੇ ਜਾਂ ਬਾਹਰ ਜਾਣ ਵਾਸਤੇ ਪੀਸੀਸੀ ਦੀ ਜ਼ਰੂਰਤ ਹੁੰਦੀ ਹੈ, ਉਹ ਇਹਨਾਂ ਨੂੰ ਕਿੰਨੇ ਇਸ਼ੂ ਕੀਤੀ ਉਸ ਸਮੇਂ?
ਐਨਓਸੀ ਕਿੱਦਾਂ ਮਿਲ ਗਈ ਉਹਨਾਂ ਨੂੰ? ਪਾਸਪੋਰਟ ਬਣਦਾ।
ਇਹ ਅਸੀਂ ਉਹ ਚੈੱਕ ਕਰਾਂਗੇ ਐਨਓਸੀ ਕੀ ਮੁਕੱਦਮਿਆਂ ਤੋਂ ਪਹਿਲਾਂ ਦਰਜ ਹੋਈ ਹੈ ਕਿ ਪਹਿਲਾਂ ਬਾਅਦ ਵਿੱਚ ਹੋਈ ਹੈ, ਉਹ ਅਸੀਂ ਵੈਰੀਫਾਈ ਕਰਾਂਗੇ ਸਾਰਾ। ਜੇ ਇਹਦੇ ਐਨਓਸੀ ਮੁਕੱਦਮੇ ਦਰਜ ਤੋਂ ਪਹਿਲਾਂ ਹੋਈ ਹੈ ਤਾਂ ਫਿਰ ਉਹ ਚੈੱਕ ਕਰ ਲਾਂਗੇ ਅਸੀਂ, ਇਹਦੇ ਪਾਰਟ ਆਫ ਇਨਵੈਸਟੀਗੇਸ਼ਨ।
ਜਿਹੜੇ 10 ਪੈਕਟ ਲਿਖੇ ਹੈਗੇ ਨੇ, ਇਹ ਕਿੱਥੋਂ ਲੈ ਕੇ ਆਏ ਤੇ ਹੁਣ ਤੱਕ ਇਹਨਾਂ ਵੇਚ ਚੁੱਕੇ ਨੇ ਕਿਹੜੀ ਜਗ੍ਹਾ ਤੇ?
ਇਹ 10 ਪੈਕਟ ਅੰਮ੍ਰਿਤਸਰ ਤੋਂ ਲੈ ਕੇ ਆਏ ਸੀ ਪਹਿਲਾਂ। ਪਹਿਲਾਂ ਵੀ ਦੋ ਪੈਕਟ ਅੰਮ੍ਰਿਤਸਰ ਤੋਂ ਲੈ ਕੇ ਆਏ ਨੇ, ਲੇਕਿਨ ਬਾਕੀ ਦੇ ਵੀ 10 ਪੈਕਟ ਉਦੋਂ ਹੀ ਲੈ ਕੇ ਆਏ ਸੀ ਅੰਮ੍ਰਿਤਸਰ ਬਾਈਪਾਸ ਤੋਂ।
ਲੇਕਿਨ ਇਹ ਦੋ ਪੈਕਟ ਵਿੱਚੋਂ ਇਹਨਾਂ ਨੇ ਬਟਾਲੇ ਕਦਾਦੀ ਰੋਡ ਦਿੱਤੇ ਨੇ ਤੇ ਬਾਕੀ ਜਿਹੜੇ 9 ਪੈਕਟ ਨੇ ਇਹ ਇਹਨਾਂ ਨੇ ਜਿਹੜੇ ਵੱਲਾ ਬਾਈਪਾਸ ਹੈ ਉੱਥੇ ਦਿੱਤੇ ਨੇ।
ਉਹਨਾਂ ਦੀ ਪਛਾਣ ਹੋ ਪਾਈ ਹੁਣ ਤੱਕ ਜਿਹੜੇ ਜਿੰਨੇ ਕੋਲ ਲਈ ਹੈ ਇਹਨਾਂ ਨੇ 10 ਪੈਕਟ?
ਉਹ ਫਰਦਰ ਅਸੀਂ ਕਰ ਰਹੇ ਹਾਂ, ਫਰਦਰ ਅਸੀਂ ਜੋ ਉਹਨਾਂ ਦੀ ਆਇਡੈਂਟੀਫਾਈ ਕਰ ਰਹੇ ਹਾਂ, ਸੋ ਫਰਦਰ ਕੋਸ਼ਿਸ਼ ਕਰ ਰਹੇ ਹਾਂ ਇਹਨਾਂ ਤੋਂ ਅਸੀਂ।